ਆਪਣੇ ਦੋਸਤਾਂ
ਤੇ ਵੱਡੇ ਟਰੱਕਾਂ ਦਾ, ਟਰਾਲਿਆਂ ਦਾ, ਟਰੈਕਟਰਾਂ ਦਾ ਜਿਹੜਾ ਹੈਗਾ, ਜਿਹੜਾ ਜਦੋਂ ਕਣਕ ਵਗੈਰਾ ਆਉਂਦੀ ਹੈ ਤਾਂ ਭਾਈ ਕਨ੍ਹਈਆ ਜਾਂ ਚੌਂਕ ਤੇ ਜਾਮ ਲੱਗਦਾ ਜਾਂ ਤਲਵੰਡੀ ਚੌਂਕ 'ਚ ਜਾਮ ਲੱਗਦਾ ਜਾਂ ਪੁਲ ਦੇ ਕੋਲੇ ਜਾਮ ਲੱਗਦਾ, ਤਾਂ ਉਹ ਸਾਰੇ ਜਾਮ ਆ ਜਿਹੜੇ ਉਹ ਛੇਤੀ ਆਪਣੇ ਖੁੱਲ੍ਹ ਜਾਣਗੇ। ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਵੱਡੀ ਗੱਲ ਹੈ, ਚਹਿਲ ਰੋਡ ਹੈ, ਚਹਿਲ ਰੋਡ। ਔਰ ਉਸ ਤੋਂ ਅੱਗੇ ਜਿਹੜੀ ਵੱਡੀ ਗੱਲ ਹੈ, ਕਿਉਂਕਿ ਨੈਸ਼ਨਲ ਹਾਈਵੇ ਬਣਨ ਕਰਕੇ ਜਿਹੜਾ ਕੋਟਕਪੂਰੇ ਦਾ ਟ੍ਰੈਫਿਕ ਹੈ ਨਹਿਰਾਂ ਦੇ ਉੱਤੋਂ ਦੀ, ਉਹ ਨਹਿਰਾਂ ਦੇ ਉੱਤੇ ਜਿਹੜਾ ਸਾਡਾ ਫਾਟਕ ਹੈ ਉਹਨੂੰ ਅੰਡਰ ਬ੍ਰਿਜ ਕਰਨ ਵਾਸਤੇ ਪੱਖੀ ਤੇ ਭੋਲੂ ਵਾਲਾ ਰੋਡ, ਇਹ ਚਾਰ ਚਾਰ ਪੁਲ ਆ ਸਾਡੇ, ਇਹ ਚਾਰੇ ਦੇ ਚਾਰੇ ਭੇਜੇ ਆ ਅੰਡਰ ਬ੍ਰਿਜ ਕਰਨ ਵਾਸਤੇ, ਕਿਉਂਕਿ ਇਹਨਾਂ ਦੇ ਉੱਤੇ ਸਪੇਸ ਘੱਟ ਹੈ ਓਵਰ ਬ੍ਰਿਜ ਬਣਾਉਣ ਦੀ। ਇਹ ਸਟੇਟ ਤੋਂ ਸਹਿਮਤੀ ਲੈ ਕੇ ਹੀ ਸੈਂਟਰ ਨੂੰ ਭੇਜਿਆ। ਔਰ ਇੱਕ ਵੱਡੀ ਗੱਲ ਜਿਹੜੀ ਹੈ, ਤਲਵੰਡੀ ਵਾਲਾ ਜਿਹੜਾ ਵੱਡਾ ਪੁਲ ਆਪਣਾ ਅੱਗੇ ਬਣਿਆ ਹੋਇਆ ਓਵਰ ਬ੍ਰਿਜ, ਉਹਦੀ ਵੀ ਜਿਹੜੀ ਥਰਡ ਲੈਗ ਦੀ ਕਾਰਵਾਈ ਸ਼ੁਰੂ ਹੋ ਗਈ ਹੈ ਤੇ ਉਹ ਵੀ ਛੇਤੀ ਅਸੀਂ ਉਹਦਾ ਜਿਹੜਾ ਕੰਮ ਸ਼ੁਰੂ ਕਰਾ ਦਾਂਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਪੰਜ ਫਾਟਕ ਪੈਂਦੇ ਸੀ, ਜਿਨ੍ਹਾਂ ਵਿੱਚੋਂ ਸਿਰਫ ਇੱਕ ਤੋਂ ਰਾਹਤ ਮਿਲੀ ਆ, ਉਹਦੇ ਉੱਪਰ ਦੀ ਪੁਲ ਕੱਢਿਆ ਗਿਆ ਹੈ, ਜਦੋਂ ਕਿ ਉਸੇ ਦੇ ਹੇਠਾਂ ਦੀ ਇੱਕ ਅੰਡਰ ਬ੍ਰਿਜ ਵੀ ਕੱਢਿਆ ਗਿਆ ਹੈ। ਪਰ ਹਾਲੇ ਚਾਰ ਹਿੱਸਿਆਂ ਦੇ ਵਿੱਚ ਚਾਰ ਫਾਟਕ ਅਜਿਹੇ ਪੈਂਦੇ ਆ, ਜਦੋਂ ਵੀ ਉਸ ਏਰੀਏ ਵਿੱਚ ਦੀ ਲੰਘਣਾ ਹੋਵੇ ਉਹ ਤੁਹਾਨੂੰ ਬੰਦ ਹੀ ਮਿਲਦੇ ਆ। ਤੇ ਹੁਣ ਸਰਕਾਰ ਨੇ, ਪੰਜਾਬ ਸਰਕਾਰ ਨੇ ਕੁਝ ਅਜਿਹਾ ਕੀਤਾ ਹੈ ਕਿ ਬਹੁਤ ਜਲਦੀ ਇਹਨਾਂ ਚਾਰਾਂ ਫਾਟਕਾਂ ਤੋਂ Faridkot ਨਿਵਾਸੀਆਂ ਨੂੰ ਛੁਟਕਾਰਾ ਮਿਲਣ ਵਾਲਾ ਹੈ। ਹਲਕੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਦੱਸਿਆ ਕਿ ਇਹਨਾਂ ਚਾਰ ਫਾਟਕ, ਜਿਨ੍ਹਾਂ ਵਿੱਚ ਇੱਕ ਕੋਟਕਪੂਰਾ ਤਲਵੰਡੀ ਬਾਈਪਾਸ ਵਾਲਾ ਜਿਹੜਾ ਉੱਥੇ ਪੈਂਦਾ, ਇੱਕ ਚਹਿਲ ਰੋਡ ਤੇ ਪੈਂਦਾ, ਇੱਕ ਪੱਖੀ ਰੋਡ ਤੇ ਪੈਂਦਾ ਤੇ ਇੱਕ ਭੋਲੂ ਵਾਲਾ ਰੋਡ ਤੇ ਪੈਂਦਾ। ਚਾਰਾਂ ਫਾਟਕਾਂ ਦੇ ਲਈ ਇੱਕ ਪ੍ਰੋਜੈਕਟ ਬਣਾ ਕੇ ਸਰਕਾਰ ਨੂੰ ਭੇਜਿਆ ਗਿਆ ਹੈ ਮਨਜ਼ੂਰੀ ਦੇ ਲਈ ਤੇ ਇਹਨਾਂ ਥੱਲੋਂ ਦੀ ਹੁਣ ਅੰਡਰ ਬ੍ਰਿਜ ਕੱਢੇ ਜਾਣਗੇ। ਉਹ ਸਰਕਾਰ ਨੇ ਪਾਸ ਕਰਕੇ ਕੇਂਦਰ ਸਰਕਾਰ ਨੂੰ ਮਨਜ਼ੂਰੀ ਲਈ ਭੇਜ ਦਿੱਤੀ ਆ ਤੇ ਵਿਧਾਇਕ ਸੇਖੋਂ ਨੇ ਵਾਅਦਾ ਕੀਤਾ ਹੈ, ਭਰੋਸਾ ਦਿੱਤਾ ਹੈ ਕਿ ਬਹੁਤ ਜਲਦੀ ਇਹ ਮਨਜ਼ੂਰੀ ਆ ਜਾਊਗੀ ਤੇ ਲੋਕਾਂ ਨੂੰ ਵੱਡੀ ਰਾਹਤ ਬਹੁਤ ਜਲਦੀ ਮਿਲ ਜਾਊਗੀ ਇਹਨਾਂ ਚਾਰਾਂ ਫਾਟਕਾਂ ਤੋਂ।
ਇਹ ਕਾਫੀ ਲੰਮੇ ਸਮੇਂ ਤੋਂ ਮੈਂ ਰੇਲਵੇ ਦੇ ਅਧਿਕਾਰੀਆਂ ਦੇ ਵੀ ਸੰਪਰਕ ਦੇ ਵਿੱਚ ਸੀ, ਦਿੱਲੀ ਵੀ ਜਾ ਕੇ ਮੈਂ ਮਿਲ ਕੇ ਆਇਆ ਅਧਿਕਾਰੀਆਂ ਨੂੰ। ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਵੱਡੀ ਗੱਲ ਹੈ, ਚਹਿਲ ਰੋਡ ਹੈ, ਚਹਿਲ ਰੋਡ। ਔਰ ਉਸ ਤੋਂ ਅੱਗੇ ਜਿਹੜੀ ਵੱਡੀ ਗੱਲ ਹੈ, ਕਿਉਂਕਿ ਨੈਸ਼ਨਲ ਹਾਈਵੇ ਬਣਨ ਕਰਕੇ ਜਿਹੜਾ ਕੋਟਕਪੂਰੇ ਦਾ ਟ੍ਰੈਫਿਕ ਹੈ ਨਹਿਰਾਂ ਦੇ ਉੱਤੋਂ ਦੀ, ਉਹ ਨਹਿਰਾਂ ਦੇ ਉੱਤੇ ਜਿਹੜਾ ਸਾਡਾ ਫਾਟਕ ਹੈ ਉਹਨੂੰ ਅੰਡਰ ਬ੍ਰਿਜ ਕਰਨ ਵਾਸਤੇ, ਤੇ ਨਾਲ ਹੀ ਦੂਜਾ ਜਿਹੜਾ ਹੈਗਾ ਆਪਣਾ ਪੱਖੀ ਰੋਡ, ਪੱਖੀ ਤੇ ਭੋਲੂ ਵਾਲਾ ਰੋਡ, ਇਹ ਚਾਰ ਚਾਰ ਪੁਲ ਆ ਸਾਡੇ, ਇਹ ਚਾਰੇ ਦੇ ਚਾਰੇ ਭੇਜੇ ਆ ਅੰਡਰ ਬ੍ਰਿਜ ਕਰਨ ਵਾਸਤੇ, ਕਿਉਂਕਿ ਇਹਨਾਂ ਦੇ ਉੱਤੇ ਸਪੇਸ ਘੱਟ ਹੈ ਓਵਰ ਬ੍ਰਿਜ ਬਣਾਉਣ ਦੀ। ਤੋ ਇਸ ਵਾਸਤੇ ਇਹ ਜਲਦੀ ਜਿਹੜੇ ਹੈਗੇ ਆ ਇਹ ਆਪਣੇ ਪ੍ਰੋਜੈਕਟ ਮਨਜ਼ੂਰ ਹੋ ਜਾਣੇ, ਕਿਉਂਕਿ ਸਟੇਟ ਨੇ ਸਹਿਮਤੀ ਦਿੱਤੀ ਹੈ। ਇਹ ਸਟੇਟ ਤੋਂ ਸਹਿਮਤੀ ਲੈ ਕੇ ਹੀ ਸੈਂਟਰ ਨੂੰ ਭੇਜਿਆ। ਔਰ ਇੱਕ ਵੱਡੀ ਗੱਲ ਜਿਹੜੀ ਹੈ, ਤਲਵੰਡੀ ਵਾਲਾ ਜਿਹੜਾ ਵੱਡਾ ਪੁਲ ਆਪਣਾ ਅੱਗੇ ਬਣਿਆ ਹੋਇਆ ਓਵਰ ਬ੍ਰਿਜ, ਉਹਦੀ ਵੀ ਜਿਹੜੀ ਥਰਡ ਲੈਗ ਦੀ ਕਾਰਵਾਈ ਸ਼ੁਰੂ ਹੋ ਗਈ ਹੈ ਤੇ ਉਹ ਵੀ ਛੇਤੀ ਅਸੀਂ ਉਹਦਾ ਜਿਹੜਾ ਕੰਮ ਸ਼ੁਰੂ ਕਰਾ ਦਾਂਗੇ। ਔਰ ਕੁਝ ਕੁ ਜਿਹੜੀ ਜਗ੍ਹਾ ਹੈ ਉਹ ਸੈਂਟਰ ਤੋਂ ਲੈਣੀ ਹੈ, ਰੇਲਵੇ ਤੋਂ, ਤੇ ਉਹਦੇ ਲਈ ਵੀ ਮੈਂ ਦਿੱਲੀ ਜਾ ਕੇ, ਕਿਉਂਕਿ ਮੇਰੀ ਉੱਥੇ ਆਪਣੀ ਪਾਰਟੀ ਦੇ ਰਾਜ ਸਭਾ ਮੈਂਬਰ ਸਾਹਿਬਾਨਾਂ ਨਾਲ, ਐਮਪੀ ਸਾਹਿਬਾਨਾਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਵੀ ਆ ਜਾਓ, ਤੁਹਾਡਾ ਅਸੀਂ ਉਹ ਵੀ ਕਰਾ ਦਾਂਗੇ। ਤਾਂ ਉਹਦੇ ਲਈ ਵੀ ਮੈਂ ਛੇਤੀ ਜਾ ਕੇ ਮਸਲਾ।
ਕਚਹਿਰੀ ਵਾਲੇ ਪਾਸੇ ਨੂੰ ਉਤਾਰਨਾ?
ਹਾਂ, ਰੇਲਵੇ ਸਟੇਸ਼ਨ ਕਚਹਿਰੀ ਵਾਲੇ ਪਾਸੇ, ਕਿਉਂਕਿ ਬਹੁਤ ਵੱਡਾ ਜਿਹੜਾ ਟ੍ਰੈਫਿਕ ਹੈ ਸ਼ਹਿਰ ਦੇ ਵਿੱਚ, ਵੱਡਾ ਟ੍ਰੈਫਿਕ ਬਾਹਰ ਨਿਕਲ ਜੂਗਾ, ਕਿਉਂਕਿ ਹੁਣ ਜਿਹੜਾ ਸ਼ਹਿਰ 'ਚ ਬੰਦਾ ਵੜਦਾ ਉਹਨੂੰ ਘੱਟ ਤੋਂ ਘੱਟ 5 ਕਿਲੋਮੀਟਰ ਘੁੰਮਣਾ ਪੈਂਦਾ। ਸਰਕੂਲਰ ਰੋਡ, ਬੱਸ ਸਟੈਂਡ ਦੇ ਉੱਤੇ ਵੀ ਰਸ਼ ਘਟੂਗਾ ਸਾਡਾ। ਇਹ ਸਾਰੀ ਦੀ ਸਾਰੀ ਜਿਹੜੀ ਸਰਕੂਲਰ ਰੋਡ ਹੈ, ਉਹਦੇ ਉੱਤੇ ਵੱਡੇ ਟਰੱਕਾਂ ਦਾ, ਟਰਾਲਿਆਂ ਦਾ, ਟਰੈਕਟਰਾਂ ਦਾ ਜਿਹੜਾ ਹੈਗਾ, ਜਿਹੜਾ ਜਦੋਂ ਕਣਕ ਵਗੈਰਾ ਆਉਂਦੀ ਹੈ ਤਾਂ ਭਾਈ ਕਨ੍ਹਈਆ ਜਾਂ ਚੌਂਕ ਤੇ ਜਾਮ ਲੱਗਦਾ ਜਾਂ ਤਲਵੰਡੀ ਚੌਂਕ 'ਚ ਜਾਮ ਲੱਗਦਾ ਜਾਂ ਪੁਲ ਦੇ ਕੋਲੇ ਜਾਮ ਲੱਗਦਾ, ਤਾਂ ਉਹ ਸਾਰੇ ਜਾਮ ਆ ਜਿਹੜੇ ਉਹ ਛੇਤੀ ਆਪਣੇ ਖੁੱਲ੍ਹ ਜਾਣਗੇ। ਫਾਇਰ ਬ੍ਰਿਗੇਡ ਦਾ ਵੀ ਵੱਡਾ ਅਸੀਂ ਕੰਮ ਕਰ ਰਹੇ ਔਰ 21 ਕਰੋੜ ਜਿਹੜਾ ਦੀ ਲਾਗਤ ਦੇ ਨਾਲ ਸ਼ਹਿਰ ਦੇ ਵਿੱਚ ਵਾਟਰ ਸਪਲਾਈ ਨੂੰ ਵੀ ਰੈਨੋਵੇਟ ਕਰ ਰਹੇ। ਉਹ ਸਾਡੇ ਜਿਹੜੇ ਪੈਸੇ ਮਨਜ਼ੂਰ ਹੋ ਗਏ, ਡੀਪੀਆਰ ਮਨਜ਼ੂਰ ਹੋ ਗਏ, ਨਕਸ਼ੇ ਮਨਜ਼ੂਰ ਹੋ ਗਏ। ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਪਾਣੀ ਦੀ ਘਾਟ, ਪਾਣੀ ਨਹੀਂ ਪਹੁੰਚਦਾ, ਪਹਿਲਾਂ ਮੇਨ ਲਾਈਨ ਫਿਰ ਗਲੀਆਂ ਦੇ ਵਿੱਚ ਅਸੀਂ ਲਾਈਨਾਂ ਪਾ ਕੇ ਉਹ ਜਿਹੜਾ Faridkot ਸ਼ਹਿਰ ਨੂੰ ਜਿਹੜਾ ਹੈ ਸੁੱਖ ਦਾ ਸਾਹ ਦੇਵਾਂਗੇ, ਕਿਉਂਕਿ ਬਹੁਤੇ ਏਰੀਏ ਆ ਜਿਹੜੇ ਆਪਣੇ ਛਾਉਣੀ ਦੇ ਨੇੜੇ ਸਾਰਾ ਏਰੀਆ ਜਿਹੜਾ ਹੈਗਾ ਜਾਂ ਬਾਜੀਗਰ ਬਸਤੀ ਦਾ ਕੁਛ ਏਰੀਆ ਹੈ, ਉੱਥੇ ਹਲੇ ਪਾਣੀ ਨਹੀਂ ਜਾਂਦਾ। ਉਹ ਏਰੀਏ ਨੂੰ ਪਾਣੀ, ਫਿਰੋਜ਼ਪੁਰ ਰੋਡ 'ਤੇ ਵੀ ਪਾਣੀ ਦੀ ਘਾਟ ਹੈ, ਉੱਧਰ ਵੀ ਟੈਂਕੀ ਨਵੀਂ ਬਣਾ ਰਹੇ। ਸੋ ਇਹ ਜਿੱਥੇ ਜਿੱਥੇ ਵੀ ਪਾਣੀ ਦੀ ਘਾਟ ਆ, ਸਾਰੇ ਸਰਵੇ ਕੀਤੇ ਹੋਏ ਆ, ਉਹਨਾਂ ਦੇ ਉੱਤੇ ਅਸੀਂ ਜਿਹੜਾ ਪਾਣੀ ਵੀ ਪੂਰਾ ਕਰਾਂਗੇ।
ਜਿਹੜੇ ਕੇਂਦਰ ਸਰਕਾਰ ਨੂੰ ਮਨਜ਼ੂਰੀ ਵਾਸਤੇ ਗਏ ਆ ਪ੍ਰੋਜੈਕਟ, ਉਹਨਾਂ ਦੀ ਕੀ ਆਸ ਕਦੋਂ ਤੱਕ ਹੋ ਜਾਣਗੇ?
ਉਹ ਛੇਤੀ ਹੋ ਜਾਣਗੇ ਜੀ, ਕਿਉਂਕਿ ਕੇਂਦਰ ਸਰਕਾਰ ਵੀ ਚਾਹੁੰਦੀ ਆ। ਹਲੇ ਮੈਂ ਹੋਰ ਵੀ ਅੱਗੇ ਪਿੰਡਾਂ ਦੇ ਵੀ ਜਿਹੜੇ ਉਹ ਫਾਟਕ ਭੇਜੇ ਹੋਏ ਆ, ਤੇ ਕੇਂਦਰ ਸਰਕਾਰ ਚਾਹੁੰਦੀ ਆ ਵੀ ਕਿਉਂਕਿ ਜਿੱਥੇ ਫਾਟਕ ਬੰਦ ਹੁੰਦੇ ਉਹਨਾਂ ਦੀ ਵੀ ਐਨਰਜੀ ਵੇਸਟ ਹੁੰਦੀ ਹੈ। ਜਿਹੜੀਆਂ ਹੁਣ ਟ੍ਰੇਨਾਂ ਹੈ ਉਹ ਇਲੈਕਟ੍ਰੋਨਿਕਸ ਹੋ ਗਈਆਂ, ਬਿਜਲੀ 'ਤੇ ਚੱਲਣ ਵਾਲੀਆਂ ਹੋ ਗਈਆਂ, ਉਹਨਾਂ ਦੀ ਸਪੀਡ ਵੱਧ ਗਈ ਆ। ਕਿੱਥੇ ਅੱਗੇ 60 70 ਦੀ 80 ਦੀ ਸਪੀਡ 'ਤੇ ਚੱਲਦੇ ਸੀ, ਹੁਣ 150 ਤੋਂ 200 ਦੀ ਸਪੀਡ ਨਾਲ ਟ੍ਰੇਨਾਂ ਚੱਲਦੀਆਂ। ਤਾਂ ਉਹ ਚਾਹੁੰਦੇ ਆ ਕਿ ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਰੋਕ ਟੋਕ ਨਾ ਹੋਵੇ, ਉਹਨਾਂ ਦੀਆਂ ਗੱਡੀਆਂ ਜਿਹੜੀਆਂ ਥਰੂ ਆਊਟ ਉਹ ਚੱਲਦੀਆਂ ਰਹਿਣ। ਫਿਰ ਵੀ ਫਾਟਕਾਂ ਕਰਕੇ ਉਹਨਾਂ ਨੂੰ ਸਲੋਅ ਕਰਨਾ ਪੈਂਦਾ, ਸਪੀਡ ਵੱਧ ਗਈ ਹੈ। ਤੇ ਨਵੀਆਂ ਟ੍ਰੇਨਾਂ ਵੀ, ਜਿਹੜੀਆਂ ਟ੍ਰੇਨਾਂ ਬੰਦ ਆ, ਕਾਗਜ਼ਾਂ ਚੱਲਦੀਆਂ, ਉਹਦੇ ਲਈ ਵੀ ਮੇਰੇ ਜਿਹੜੇ ਡੀਓ ਵਗੈਰਾ ਉਹ ਰੇਲਵੇ ਵਿਭਾਗ ਨੂੰ ਦਿੱਤੇ ਹੋਏ ਆ, ਉਹ ਵੀ ਤੁਹਾਨੂੰ ਜਲਦੀ ਖੁਸ਼ਖਬਰੀਆਂ ਦੇਵਾਂਗੇ ਕੁਛ ਟ੍ਰੇਨਾਂ ਦੀਆਂ। ਤੇ ਵੱਡੇ ਟਰੱਕਾਂ ਦਾ।